ਜਿਮਨੀ ਚੋਣਾਂ ਦੇ ਨਤੀਜੇ ਅੱਜ ਸਾਹਮਣੇ ਆਏ ਨੇ, ਜਿਨ੍ਹਾਂ ਦੇ ਵਿੱਚੋਂ ਕਹਿ ਸਕਦੇ ਹਾਂ ਇੱਕ ਸੀਟ ਤੇ ਕਾਂਗਰਸ ਜਿੱਤੀ ਅਤੇ ਤਿੰਨ ਸੀਟਾਂ ਤੇ ਆਮ ਆਦਮੀ ਪਾਰਟੀ ਨੇ ਜਿੱਤ ਪ੍ਰਾਪਤ ਕੀਤੀ। ਗਿਦੜਬਾਹਾ ਦਾ ਜ਼ਿਕਰ ਕੀਤਾ ਜਾਵੇ, ਜਿੱਥੇ ਕਹਿ ਸਕਦੇ ਹਾਂ ਤਿੰਨ ਕੋਨਾ ਮੁਕਾਬਲਾ ਪਾਇਆ ਜਾ ਰਿਹਾ ਸੀਗਾ ਕਿ ਮਨਪ੍ਰੀਤ ਸਿੰਘ ਬਾਦਲ, ਡਿੰਪੀ ਢਿੱਲੋਂ ਅਤੇ Amrita Warring ਚੋਣ ਮੈਦਾਨ ਦੇ ਵਿੱਚ ਨੇ ਅਤੇ ਇਹਨਾਂ ਦਾ ਮੁਕਾਬਲਾ ਹੋਏਗਾ ਅਤੇ ਅਖੀਰ ਤੇ ਜਾ ਕੇ ਕਹਿ ਸਕਦੇ ਹਾਂ Amrita Warring ਅਤੇ ਹਰਦੀਪ ਸਿੰਘ ਡਿੰਪੀ ਢਿੱਲੋਂ ਹੋਰਾਂ ਦਾ ਇਹ ਮੁਕਾਬਲਾ ਦੇਖਣ ਨੂੰ ਮਿਲਿਆ, ਜਿਸ ਦੇ ਵਿੱਚ ਹਰਦੀਪ ਸਿੰਘ ਡਿੰਪੀ ਢਿੱਲੋਂ ਹੋਰਾਂ ਨੇ ਜਿੱਤ ਪ੍ਰਾਪਤ ਕੀਤੀ ਅਤੇ ਉਸ ਜਿੱਤ ਤੋਂ ਪ੍ਰਾਪਤ Amrita Warring ਜੀ ਸਾਡੇ ਨਾਲ ਮੌਜੂਦ ਨੇ। ਮੈਮ, ਜੋ ਲੋਕਾਂ ਨੇ ਫਤਵਾ ਦਿੱਤਾ, ਕਿਸ ਤਰੀਕੇ ਨਾਲ ਲੋਕਾਂ ਦੇ ਫਤਵੇ ਨੂੰ ਵੇਖਦੇ?
ਮੈਂ ਲੋਕਾਂ ਦੀ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਪਹਿਲਾਂ ਜਿੰਨਾ ਮੈਂਡੇਟ ਕਾਇਮ ਰੱਖਿਆ। ਬਹੁਤ ਸ਼ੁਕਰਗੁਜ਼ਾਰ ਹਾਂ ਮੈਂ ਗਿਦੜਬਾਹਾ ਲੋਕਾਂ ਦੀ।
ਹਾਰ ਦੇ ਕਾਰਨ ਕੀ ਮੰਨਦੇ ਹੋ ਕਿ ਜੋ ਵੋਟ ਪਈ ਆ ਕਾਂਗਰਸ ਨੂੰ ਜਾਂ ਡਿੰਪੀ ਢਿੱਲੋਂ ਹੋਰਾਂ ਨੂੰ ਵੋਟ ਪਈ ਆ, ਉਸ ਦੇ ਵਿੱਚ ਤੁਹਾਡੇ ਹਾਰ ਦੇ ਕਾਰਨ ਕੀ ਨੇ?
ਦੇਖੋ ਜੀ, ਸਾਰੇ ਦਾ ਸਾਰਾ ਅਕਾਲੀ ਦਲ ਦਾ ਕੇਡਰ ਸੀ ਜਿਹੜਾ ਉਹ ਡਿੰਪੀ ਵੀਰ ਜੀ ਨੂੰ ਪੈਂਦਾ ਨਜ਼ਰ ਆਇਆ। ਜਿੰਨੀ ਵੋਟ ਮੈਂਬਰ ਪਾਰਲੀਮੈਂਟ ਇਲੈਕਸ਼ਨਸ ਵੇਲੇ ਭਾਜਪਾ ਨੂੰ ਪਈ ਸੀ, ਉਹਦੀ ਅੱਧੀ ਵੋਟ ਰਹਿ ਗਈ ਮਨਪ੍ਰੀਤ ਵੀਰ ਜੀ ਵੱਲ, ਅੱਧੀ ਵੀ ਨਹੀਂ ਸਿਕਿਉਰ ਕਰ ਪਾਏ ਉਹ। ਸੋ ਕਿਤੇ ਨਾ ਕਿਤੇ ਭਾਜਪਾ ਦਾ ਮਤਲਬ ਇਸ ਤਰ੍ਹਾਂ ਕੈਂਡੀਡੇਟ ਕਮਜ਼ੋਰ ਕਿਤੇ ਦੇਣਾ, ਉਹ ਵੀ ਇੱਕ ਬਹੁਤ ਵੱਡਾ ਨੁਕਸਾਨ ਦਾ ਕਾਰਨ ਰਿਹਾ। ਅਸੀਂ ਤਾਂ 2022 ਜਿੰਨੀ ਵੋਟ ਆਪਦੀ ਮੇਨਟੇਨ ਕਰਕੇ ਰੱਖੀ ਹੈ। 22 ਦੇ ਵਿੱਚ 86% ਵੋਟ ਪਈ ਸੀ ਤੇ ਹੁਣ ਸਾਨੂੰ 81 ਪਈ ਹੈ, ਤਾਂ ਵੀ ਅਸੀਂ 50,000 ਵੋਟ ਸਿਕਿਉਰ ਕਰ ਲਈ। ਜ਼ਿਆਦਾ ਪਰਸੈਂਟੇਜ ਵਧੀ ਹੈ ਸਾਡੀ, ਪਰ ਕਿਤੇ ਨਾ ਕਿਤੇ ਅਕਾਲੀ ਦਲ ਦਾ ਨਾ ਲੜਨਾ ਔਰ ਭਾਜਪਾ ਦਾ ਕੈਂਡੀਡੇਟ ਨਾ ਸਟਰੋਂਗ ਦੇਣਾ ਸਾਡੇ ਲਈ ਨੁਕਸਾਨਦੇਹ ਸਾਬਿਤ ਹੋਇਆ।
ਜੇਕਰ ਅਕਾਲੀ ਦਲ ਦਾ ਕੈਂਡੀਡੇਟ ਇੱਥੋਂ ਹੁੰਦਾ ਤਾਂ ਹੋ ਸਕਦਾ ਸੀਗਾ ਕਿ ਕਾਂਗਰਸ ਇਸ ਸੀਟ ਨੂੰ ਜਿੱਤਦੀ, ਚਾਹੇ ਦੂਸਰੀਆਂ ਸੀਟਾਂ ਨੂੰ ਜਿੱਤਦੀ, ਉੱਥੇ ਵੀ ਇਹੋ ਜਿਹੇ ਅਜਿਹੇ ਰੁਝਾਨ ਪਾਏ ਗਏ ਨੇ।
ਦੇਖੋ, ਜੇ ਅਕਾਲੀ ਦਲ ਆਪਦਾ ਕੇਡਰ ਖੜਾ ਰੱਖਦਾ ਤਾਂ ਉਹ ਵੋਟ ਅਕਾਲੀ ਦਲ ਨੂੰ ਚਲੀ ਜਾਂਦੀ, ਤਾਂ ਤੁਸੀਂ ਮਾਈਨਸ ਕਰ ਲਓ, ਕੈਲਕੂਲੇਸ਼ਨਸ ਕਰ ਲਓ, ਤੁਹਾਨੂੰ ਪਤਾ ਲੱਗ ਜਾਏਗਾ ਰਿਜ਼ਲਟ ਦਾ।
ਡਿੰਪੀ ਢਿੱਲੋਂ ਹੋਰਾਂ ਵੱਲੋਂ ਇੱਕ ਜ਼ਿਕਰ ਕੀਤਾ ਗਿਆ ਸੀਗਾ 28 ਸਾਲ ਬਨਾਮ 2.5 ਸਾਲ, ਉਸ ਦਾ ਇੰਪੈਕਟ ਪਿਆ ਜਾਂ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਦੀ ਜਿਹੜੀ ਕਿ ਉਹਨਾਂ ਵੱਲੋਂ ਗੱਲ ਕੀਤੀ ਗਈ ਸੀਗੀ, ਬਹੁਤ ਸਾਰੇ ਵਾਅਦੇ ਕੀਤੇ ਗਏ ਸੀ, ਉਹਨਾਂ ਦਾ ਵੀ ਅਸਰ ਪਿਆ?
ਦੇਖੋ, ਇਹ ਜਿਹੜਾ ਜਿੰਨੇ ਵੀ ਉਹਨਾਂ ਨੇ ਵਾਅਦੇ ਕੀਤੇ, ਵੈਸੇ ਪਹਿਲਾਂ ਤਾਂ ਮੈਂ ਇਹ ਕਹੂੰਗੀ 28 ਸਾਲ ਨਹੀਂ ਸੀ, 28 ਸਾਲ ਦੇ ਵਿੱਚੋਂ 8 ਸਾਲ ਤਾਂ ਡਿੰਪੀ ਵੀਰ ਜੀ ਰਹੇ ਹਲਕਾ ਇੰਚਾਰਜ। Raja Warring ਕੋਲੇ ਤਾਂ 12 ਸਾਲ ਆਇਆ, ਜਿਹਦੇ ਵਿੱਚੋਂ 5 ਸਾਲ ਸਾਡੀ ਸਰਕਾਰ ਸੀ ਔਰ ਅਸੀਂ 5 ਸਾਲਾਂ 'ਚ ਔਰ ਬਿਨਾਂ 5 ਸਾਲਾਂ ਤੋਂ ਜਦੋਂ ਸਰਕਾਰ ਨਹੀਂ ਵੀ ਸੀ, ਗੈਸ ਏਜੰਸੀਆਂ ਤਾਂ ਉਦੋਂ ਹੀ ਲਿਆਂਦੀਆਂ, ਟ੍ਰੇਨਸ ਤਾਂ ਉਦੋਂ ਰੁਕਵਾਈਆਂ, ਜਿੰਨਾ ਅਸੀਂ ਕੰਮ ਕਰ ਸਕਦੇ ਸੀ ਅਸੀਂ ਕੀਤਾ। ਹੁਣ ਮੈਂ ਜਿੰਨੇ ਵਾਅਦੇ ਡਿੰਪੀ ਵੀਰ ਜੀ ਨੇ ਕੀਤੇ, ਮੈਂ ਤਾਂ ਬੇਨਤੀ ਕਰੂੰਗੀ ਬਾਈ ਜੀ ਨੂੰ ਕਿ ਤੁਸੀਂ 2.5 ਸਾਲ ਲੋਕਾਂ ਤੋਂ ਮੰਗੇ ਤੇ ਲੋਕਾਂ ਨੇ ਦਿੱਤੇ ਹੈ। ਹੁਣ ਤੁਸੀਂ ਸਰਕਾਰ 'ਚ ਵੀ ਹੋ, ਸਰਕਾਰ ਦਾ ਹਿੱਸਾ ਹੋ, ਲੋਕਾਂ ਨੇ ਮੌਕਾ ਦਿੱਤਾ ਹੈ, ਉਹ ਸਾਰੇ ਕੰਮ ਜ਼ਰੂਰ ਪੂਰੇ ਕਰਿਆ ਜੇ ਜਿਹੜੇ ਤੁਸੀਂ ਪੋਸਟਰਸ ਤੇ ਲਿਖੇ, ਲੋਕਾਂ ਨੂੰ ਵਾਅਦੇ ਕੀਤੇ। ਕਿਤੇ ਨਾ ਕਿਤੇ ਸਿੰਪਥੀ ਵੀ ਲੋਕਾਂ ਦੇ ਵਿੱਚ ਰਹੀ ਕਿ ਹਾਂਜੀ ਵਿਚਾਰਿਆਂ ਨੂੰ ਇੱਕ ਮੌਕਾ ਦਿੱਤਾ ਜਾਵੇ, ਲੋਕਾਂ ਨੇ ਮੌਕਾ ਦਿੱਤਾ। ਹੁਣ ਉਸ ਮੌਕੇ ਦਾ ਸਹੀ ਇਸਤੇਮਾਲ ਕਰਨਾ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਉਮੀਦ ਹੈ ਕਿ ਡਿੰਪੀ ਵੀਰ ਜੀ ਉਹ ਜ਼ਰੂਰ ਕਰਨਗੇ।
ਅਕਸਰ ਹੁੰਦਾ ਕਿ ਲੀਡਰ ਹਾਰਨ ਤੋਂ ਬਾਅਦ ਹਲਕਾ ਛੱਡ ਦਿੰਦੇ ਨੇ। ਵੜਿੰਗ ਪਰਿਵਾਰ ਗਿੱਦੜਬਾਹੇ ਦੇ ਵਿੱਚ ਦੁਬਾਰਾ ਤੋਂ ਫਿਰ ਵਿਚਰੇਗਾ, ਧੰਨਵਾਦੀ ਦੌਰੇ ਹੋਣ ਚਾਹੇ ਊਂ ਵਿਚਰਨਾ ਹੋਵੇ?
ਮੈਂ ਕੱਲ੍ਹ ਨੂੰ ਗਿੱਦੜਬਾਹੇ ਹਾਂ।
ਯਾਨੀ ਕਿ ਕੱਲ੍ਹ ਤੋਂ ਹੀ ਕੈਮਰਾ ਪਰਸਨ ਤਜਿੰਦਰ ਦੇ ਨਾਲ ਕਮਲਦੀਪ ਜੀ, ਮੀਡੀਆ, ਗਿਦੜਬਾਹਾ।
ਮੈਂ ਕੱਲ੍ਹ ਨੂੰ ਗਿੱਦੜਬਾਹੇ, ਮੈਂ ਕੱਲ੍ਹ ਨੂੰ ਗਿੱਦੜਬਾਹੇ ਹਾਂ।